ਜੋ ਕਰ ਦਿੱਤੀ ਹੈ ਜੀ, ਜਿਹਦੇ ਵਿੱਚ ਗਗਨ ਤੇ ਮੀਤਾ ਤੇ ਸੋਹੀ ਹੋਣੀ ਸੀ, ਇਹਨਾਂ ਦੇ ਖਿਲਾਫ ਜਿਹੜਾ ਗਰੁੱਪ ਸੀ, ਆਪਸ 'ਚ ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ਬਾਜੀ ਸੀ, ਜਿਸ ਕਰਕੇ ਇਹਨਾਂ ਦੀ ਆਪਸ 'ਚ ਉੱਥੇ ਹੱਥ ਦੇ ਅੰਦਰ ਲੜਾਈ ਹੋਈ, ਜਿਨ੍ਹਾਂ ਨੂੰ ਹੁਣ ਪ੍ਰੋਟੈਕਸ਼ਨ ਤੇ ਲਿਆ ਕੇ ਜੋ ਅਗਲੇਰੀ ਪੁੱਛਗਿੱਛ ਵਿੱਚ ਜੋ ਵੀ ਸਾਹਮਣੇ ਆਊਗਾ, ਉਹ ਅਮਲ ਵਿੱਚ ਲਿਆਂਦਾ ਜਾਊਗਾ।
ਕਿੰਨੇ ਅ, ਬੰਦੇ ਜ਼ਖਮੀ ਹੋਏ ਸੀ?
ਜ਼ਖਮੀ ਤੇ ਦੋ ਤਿੰਨ ਬੰਦੇ ਸੀ ਜੀ, ਤੇ ਲੇਕਿਨ ਇਹ ਜਿਹੜੇ ਲੜਨ ਵਾਲੇ ਸੀ ਉਹ 'ਚ ਦਸ ਬਾਰਾਂ ਜਣੇ ਸੀ।
ਦੋਨੋਂ ਤਰ੍ਹਾਂ ਦੇ ਜ਼ਖਮੀ?
ਦੋਨੇ ਤਰ੍ਹਾਂ ਦੇ ਜ਼ਖਮੀ ਸੀ।
ਗਗਨ ਜਿਹੜਾ ਗੰਭੀਰ ਜ਼ਖਮੀ ਸੀ, ਇਹਦੇ ਤੇ ਕਿੰਨੇ ਹਮਲਾ ਕੀਤਾ ਸੀ?
ਇਹ ਸੋਹੀ ਹੈ ਉਹਨਾਂ ਨੇ ਕੀਤਾ ਸੀ ਜੀ।
ਕਿਹੜੇ ਕਿਹੜੇ ਗਰੁੱਪ ਹੈ ਦੋ?
ਇਹ ਜੀ ਅਹ ਜਿੱਦਾਂ ਲੋਕਲ ਇੱਥੇ ਅੰਦਰ ਜੇਲ੍ਹ ਦੇ ਵਿੱਚ ਜਿਹੜੇ ਗਰੁੱਪ ਨੇ, ਸੋਹੀ ਗਰੁੱਪ ਤੇ ਮੀਤਾ ਗਰੁੱਪ, ਉਹਦਾ ਕੋਈ ਕੋਈ ਵੱਡਾ ਗਰੁੱਪ ਨਹੀਂ ਹੈਗਾ ਜੀ।
ਕਿੰਨੇ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਗਈ?
ਤੇਰਾਂ ਬੰਦੇ ਦੇ ਖਿਲਾਫ ਹੋਏ।
ਕੋਈ ਗੈਂਗਸਟਰਾਂ ਗੂੰਗਸਟਰਾਂ ਨਾਲ ਹੈ ਕੋਈ ਸੰਬੰਧ?
ਨਹੀਂ ਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਜੋ ਕਰ ਦਿੱਤੀ ਹੈ ਜੀ, ਜਿਹਦੇ ਵਿੱਚ ਗਗਨ ਤੇ ਮੀਤਾ ਤੇ ਸੋਹੀ ਹੋਣੀ ਸੀ, ਇਹਨਾਂ ਦੇ ਖਿਲਾਫ ਜਿਹੜਾ ਗਰੁੱਪ ਸੀ, ਆਪਸ 'ਚ ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ਬਾਜੀ ਸੀ, ਜਿਸ ਕਰਕੇ ਇਹਨਾਂ ਦੀ ਆਪਸ 'ਚ ਉੱਥੇ ਹੱਥ ਦੇ ਅੰਦਰ ਲੜਾਈ ਹੋਈ, ਜਿਨ੍ਹਾਂ ਨੂੰ ਹੁਣ ਪ੍ਰੋਟੈਕਸ਼ਨ ਤੇ ਲਿਆ ਕੇ ਜੋ ਅਗਲੇਰੀ ਪੁੱਛਗਿੱਛ ਵਿੱਚ ਜੋ ਵੀ ਸਾਹਮਣੇ ਆਊਗਾ, ਉਹ ਅਮਲ ਵਿੱਚ ਲਿਆਂਦਾ ਜਾਊਗਾ।
ਕਿੰਨੇ ਅ, ਬੰਦੇ ਜ਼ਖਮੀ ਹੋਏ ਸੀ?
ਜ਼ਖਮੀ ਤੇ ਦੋ ਤਿੰਨ ਬੰਦੇ ਸੀ ਜੀ, ਤੇ ਲੇਕਿਨ ਇਹ ਜਿਹੜੇ ਲੜਨ ਵਾਲੇ ਸੀ ਉਹ 'ਚ ਦਸ ਬਾਰਾਂ ਜਣੇ ਸੀ।
ਦੋਨੋਂ ਤਰ੍ਹਾਂ ਦੇ ਜ਼ਖਮੀ?
ਦੋਨੇ ਤਰ੍ਹਾਂ ਦੇ ਜ਼ਖਮੀ ਸੀ।
ਗਗਨ ਜਿਹੜਾ ਗੰਭੀਰ ਜ਼ਖਮੀ ਸੀ, ਇਹਦੇ ਤੇ ਕਿੰਨੇ ਹਮਲਾ ਕੀਤਾ ਸੀ?
ਇਹ ਸੋਹੀ ਹੈ ਉਹਨਾਂ ਨੇ ਕੀਤਾ ਸੀ ਜੀ।
ਕਿਹੜੇ ਕਿਹੜੇ ਗਰੁੱਪ ਹੈ ਦੋ?
ਇਹ ਜੀ ਅਹ ਜਿੱਦਾਂ ਲੋਕਲ ਇੱਥੇ ਅੰਦਰ ਜੇਲ੍ਹ ਦੇ ਵਿੱਚ ਜਿਹੜੇ ਗਰੁੱਪ ਨੇ, ਸੋਹੀ ਗਰੁੱਪ ਤੇ ਮੀਤਾ ਗਰੁੱਪ, ਉਹਦਾ ਕੋਈ ਕੋਈ ਵੱਡਾ ਗਰੁੱਪ ਨਹੀਂ ਹੈਗਾ ਜੀ।
ਕਿੰਨੇ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਗਈ?
ਤੇਰਾਂ ਬੰਦੇ ਦੇ ਖਿਲਾਫ ਹੋਏ।
ਕੋਈ ਗੈਂਗਸਟਰਾਂ ਗੂੰਗਸਟਰਾਂ ਨਾਲ ਹੈ ਕੋਈ ਸੰਬੰਧ?
ਨਹੀਂ ਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਜੋ ਕਰ ਦਿੱਤੀ ਹੈ ਜੀ, ਜਿਹਦੇ ਵਿੱਚ ਗਗਨ ਤੇ ਮੀਤਾ ਤੇ ਸੋਹੀ ਹੋਣੀ ਸੀ, ਇਹਨਾਂ ਦੇ ਖਿਲਾਫ ਜਿਹੜਾ ਗਰੁੱਪ ਸੀ, ਆਪਸ 'ਚ ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ਬਾਜੀ ਸੀ, ਜਿਸ ਕਰਕੇ ਇਹਨਾਂ ਦੀ ਆਪਸ 'ਚ ਉੱਥੇ ਹੱਥ ਦੇ ਅੰਦਰ ਲੜਾਈ ਹੋਈ, ਜਿਨ੍ਹਾਂ ਨੂੰ ਹੁਣ ਪ੍ਰੋਟੈਕਸ਼ਨ ਤੇ ਲਿਆ ਕੇ ਜੋ ਅਗਲੇਰੀ ਪੁੱਛਗਿੱਛ ਵਿੱਚ ਜੋ ਵੀ ਸਾਹਮਣੇ ਆਊਗਾ, ਉਹ ਅਮਲ ਵਿੱਚ ਲਿਆਂਦਾ ਜਾਊਗਾ।
ਕਿੰਨੇ ਅ, ਬੰਦੇ ਜ਼ਖਮੀ ਹੋਏ ਸੀ?
ਜ਼ਖਮੀ ਤੇ ਦੋ ਤਿੰਨ ਬੰਦੇ ਸੀ ਜੀ, ਤੇ ਲੇਕਿਨ ਇਹ ਜਿਹੜੇ ਲੜਨ ਵਾਲੇ ਸੀ ਉਹ 'ਚ ਦਸ ਬਾਰਾਂ ਜਣੇ ਸੀ।
ਦੋਨੋਂ ਤਰ੍ਹਾਂ ਦੇ ਜ਼ਖਮੀ?
ਦੋਨੇ ਤਰ੍ਹਾਂ ਦੇ ਜ਼ਖਮੀ ਸੀ।
ਗਗਨ ਜਿਹੜਾ ਗੰਭੀਰ ਜ਼ਖਮੀ ਸੀ, ਇਹਦੇ ਤੇ ਕਿੰਨੇ ਹਮਲਾ ਕੀਤਾ ਸੀ?
ਇਹ ਸੋਹੀ ਹੈ ਉਹਨਾਂ ਨੇ ਕੀਤਾ ਸੀ ਜੀ।
ਕਿਹੜੇ ਕਿਹੜੇ ਗਰੁੱਪ ਹੈ ਦੋ?
ਇਹ ਜੀ ਅਹ ਜਿੱਦਾਂ ਲੋਕਲ ਇੱਥੇ ਅੰਦਰ ਜੇਲ੍ਹ ਦੇ ਵਿੱਚ ਜਿਹੜੇ ਗਰੁੱਪ ਨੇ, ਸੋਹੀ ਗਰੁੱਪ ਤੇ ਮੀਤਾ ਗਰੁੱਪ, ਉਹਦਾ ਕੋਈ ਕੋਈ ਵੱਡਾ ਗਰੁੱਪ ਨਹੀਂ ਹੈਗਾ ਜੀ।
ਕਿੰਨੇ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਗਈ?
ਤੇਰਾਂ ਬੰਦੇ ਦੇ ਖਿਲਾਫ ਹੋਏ।
ਕੋਈ ਗੈਂਗਸਟਰਾਂ ਗੂੰਗਸਟਰਾਂ ਨਾਲ ਹੈ ਕੋਈ ਸੰਬੰਧ?
ਨਹੀਂ ਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਜੋ ਕਰ ਦਿੱਤੀ ਹੈ ਜੀ, ਜਿਹਦੇ ਵਿੱਚ ਗਗਨ ਤੇ ਮੀਤਾ ਤੇ ਸੋਹੀ ਹੋਣੀ ਸੀ, ਇਹਨਾਂ ਦੇ ਖਿਲਾਫ ਜਿਹੜਾ ਗਰੁੱਪ ਸੀ, ਆਪਸ 'ਚ ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ਬਾਜੀ ਸੀ, ਜਿਸ ਕਰਕੇ ਇਹਨਾਂ ਦੀ ਆਪਸ 'ਚ ਉੱਥੇ ਹੱਥ ਦੇ ਅੰਦਰ ਲੜਾਈ ਹੋਈ, ਜਿਨ੍ਹਾਂ ਨੂੰ ਹੁਣ ਪ੍ਰੋਟੈਕਸ਼ਨ ਤੇ ਲਿਆ ਕੇ ਜੋ ਅਗਲੇਰੀ ਪੁੱਛਗਿੱਛ ਵਿੱਚ ਜੋ ਵੀ ਸਾਹਮਣੇ ਆਊਗਾ, ਉਹ ਅਮਲ ਵਿੱਚ ਲਿਆਂਦਾ ਜਾਊਗਾ।
ਕਿੰਨੇ ਅ, ਬੰਦੇ ਜ਼ਖਮੀ ਹੋਏ ਸੀ?
ਜ਼ਖਮੀ ਤੇ ਦੋ ਤਿੰਨ ਬੰਦੇ ਸੀ ਜੀ, ਤੇ ਲੇਕਿਨ ਇਹ ਜਿਹੜੇ ਲੜਨ ਵਾਲੇ ਸੀ ਉਹ 'ਚ ਦਸ ਬਾਰਾਂ ਜਣੇ ਸੀ।
ਦੋਨੋਂ ਤਰ੍ਹਾਂ ਦੇ ਜ਼ਖਮੀ?
ਦੋਨੇ ਤਰ੍ਹਾਂ ਦੇ ਜ਼ਖਮੀ ਸੀ।
ਗਗਨ ਜਿਹੜਾ ਗੰਭੀਰ ਜ਼ਖਮੀ ਸੀ, ਇਹਦੇ ਤੇ ਕਿੰਨੇ ਹਮਲਾ ਕੀਤਾ ਸੀ?
ਇਹ ਸੋਹੀ ਹੈ ਉਹਨਾਂ ਨੇ ਕੀਤਾ ਸੀ ਜੀ।
ਕਿਹੜੇ ਕਿਹੜੇ ਗਰੁੱਪ ਹੈ ਦੋ?
ਇਹ ਜੀ ਅਹ ਜਿੱਦਾਂ ਲੋਕਲ ਇੱਥੇ ਅੰਦਰ ਜੇਲ੍ਹ ਦੇ ਵਿੱਚ ਜਿਹੜੇ ਗਰੁੱਪ ਨੇ, ਸੋਹੀ ਗਰੁੱਪ ਤੇ ਮੀਤਾ ਗਰੁੱਪ, ਉਹਦਾ ਕੋਈ ਕੋਈ ਵੱਡਾ ਗਰੁੱਪ ਨਹੀਂ ਹੈਗਾ ਜੀ।
ਕਿੰਨੇ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਗਈ?
ਤੇਰਾਂ ਬੰਦੇ ਦੇ ਖਿਲਾਫ ਹੋਏ।
ਕੋਈ ਗੈਂਗਸਟਰਾਂ ਗੂੰਗਸਟਰਾਂ ਨਾਲ ਹੈ ਕੋਈ ਸੰਬੰਧ?
ਨਹੀਂ ਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ।